ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਸੋ ਵੀਰੋ, ਆਮ ਤੌਰ ਤੇ ਆਪਾਂ ਨੋਟ ਕਰਦੇ ਆਂ ਵੀ ਜ਼ਿਆਦਾਤਰ ਜੇ ਆਪਾਂ ਪਸ਼ੂ ਧਨ ਦੇ ਵਿੱਚ ਗੱਲ ਕਰੀਏ ਤਾਂ ਟੀਕਿਆਂ ਦੀ ਗੱਲ ਪਹਿਲਾਂ ਚੱਲਦੀ ਹੈ ਨਾ, ਕਿਉਂਕਿ ਜਿਹੜੇ ਝੋਟਿਆਂ ਤੋਂ ਜਿਹੜਾ ਮੱਝਾਂ ਕ੍ਰਾਸ ਹੁੰਦੇ ਸੀ ਉਹ ਪਹਿਲਾਂ ਵਾਲੇ ਸਮੇਂ 'ਚ ਹੁੰਦੀਆਂ ਸੀਗੀਆਂ। ਫਿਲਹਾਲ ਦੀ ਘੜੀ ਦੇ ਵਿੱਚ ਹਰੇਕ ਘਰ ਦੇ ਵਿੱਚ ਸਾਹਣ ਪਾਲੇ ਹੋਏ ਨੇ ਤੇ ਚੰਗਾ ਸੀਮਨ ਜਿਹੜਾ ਉਹ ਸੇਲ ਕਰਦੇ ਨੇਗੇ। ਸੀਮਨ ਆਪਾਂ ਤਾਂ ਖਰੀਦਣਾ ਹੁੰਦਾ ਹੈ ਤੇ ਜਿਹਦੇ ਆਪਾਂ ਬੱਚੇ ਦੇਖੇ ਹੋਣ। ਤਾਂ ਅੱਜ ਤੁਹਾਨੂੰ ਆਪਾਂ ਇੱਕ ਕੱਟੀ ਦਿਖਾਉਣੀ ਹੈ ਵੀ ਤਾਂ ਕਿ ਜਿਹੜਾ ਸਾਹਣ ਇਹ ਜਿਹੜਾ ਪਿਓ ਹੈ ਵੀ ਉਹਦਾ ਸੀਮਨ ਤੁਸੀਂ ਕਿਉਂ ਵਰਤੋਂ, ਉਹ ਸਾਹਣ ਦੇ ਜਿਹੜੇ ਬੱਚੇ ਆ ਉਹ ਬੱਚੇ ਤੁਹਾਨੂੰ ਖੂਬਸੂਰਤੀ ਦਿਖਾਉਣੀ ਆ ਵੀ ਇਹ 'ਚ ਕੀ ਕੀ ਗੁਣ ਨੇਗੇ। ਸੋ ਬਾਈ ਨਾਲ ਮੈਂ ਗੱਲਬਾਤ ਕਰਾਉਂਗਾ। ਅੱਜ ਅਸੀਂ ਪਹੁੰਚੇ ਸੀ ਭੁੱਚੋ ਕਲਾਂ, ਭੁੱਚੋ ਮੰਡੀ ਸ਼ਹਿਰ ਦੇ ਵਿੱਚ, ਤੇ ਬਾਈ ਨੂੰ ਪੁੱਛਾਂ ਵੀ ਕਿਹੜੇ ਸਾਹਣ ਦੀ ਆ, ਇਹਦਾ ਕੀ ਰਿਕਾਰਡ ਸੀ ਮਾਂ ਪਿਓ ਦਾ ਨਾ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਕੀ ਨਾਮ ਆਪਣਾ?
ਆਪਣਾ ਮੇਰਾ ਨਾਮ ਇੰਦਰਜੀਤ ਸਿੰਘ ਹੈ ਜੀ।
ਇੰਦਰਜੀਤ, ਆਪਾਂ ਭੁੱਚੋ ਮੰਡੀ 'ਚ ਖੜੇ ਹਾਂ ਜੀ?
ਹਾਂਜੀ ਹਾਂਜੀ ਹਾਂਜੀ, ਭੁੱਚੋ ਮੰਡੀ।
ਠੀਕ ਆ ਜੀ। ਤੇ ਵੀਰੇ ਜੇਕਰ ਆਪਾਂ ਜਿਹੜੀ ਕੱਟੀ ਖੜੀ ਹੈ ਇਹਦੇ ਪਿਓ ਦੀ ਗੱਲ ਕਰੀਏ, ਪਿਓ ਇਹਦਾ ਕਿਹੜਾ ਜੀ?
ਇਹਦਾ ਪਿਓ ਬਈ ਆਪਣਾ ਬਾਹੂਬਲੀ ਆ, ਪਿੰਡ ਦਰਾਜ ਤੋਂ ਡਾਕਟਰ ਬਲਜਿੰਦਰ ਸਿੰਘ ਕੋਲ ਆ ਜਿਹੜਾ।
ਬਾਹੂਬਲੀ ਜਿਹੜਾ ਦਰਾਜ ਵਾਲੇ ਬਲਜਿੰਦਰ ਡਾਕਟਰ ਕੋਲ, ਉਹਦੇ ਕੋਲ ਸਾਹਣ ਹੈ, ਉਹਦੀ ਕੱਟੀ ਆ।
ਹਾਂਜੀ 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 ਹਾਂਜੀ।
ਤੇ ਵੀਰੇ ਇਹ ਕੱਟੀ ਤੁਸੀਂ ਜਿਹੜਾ ਸੀਮਨ ਲਵਾਇਆ ਸੀਗਾ ਕਿਸੇ ਹੋਰ ਡਾਕਟਰ ਤੋਂ ਲਵਾਇਆ ਸੀ ਜਾਂ ਬਲਜਿੰਦਰ ਤੋਂ ਲਵਾਇਆ ਸੀ?
ਇਹ ਬਲਜਿੰਦਰ ਤੋਂ ਲਵਾਇਆ ਸੀ ਜੀ।
ਜਾਣੀ ਓਰੀਜਨਲ ਸੀਮਨ ਦੀ ਗਾਰੰਟੀ ਇਸ ਗੱਲ ਦੀ।
ਹਾਂਜੀ ਹਾਂਜੀ।
ਤੇ ਤੁਹਾਨੂੰ ਇਹਦੇ ਵਿੱਚ ਕੀ ਖਾਸ ਲੱਗਿਆ ਆਮ ਪਸ਼ੂਆਂ ਦੇ ਨਾਲੋਂ, ਜੇ ਪਹਿਲਾਂ ਤੁਸੀਂ ਹੋਰ ਟੀਕੇ ਵਰਤੇ ਹੋਣ?
ਪਹਿਲੀ ਗੱਲ ਤੇ ਜੀ ਇਹਦਾ ਸੁਭਾਅ ਬਹੁਤ ਸ਼ਾਂਤ ਹੈ, ਯਾਨੀ ਕਿ ਹਾਂ ਬਹੁਤ ਜ਼ਿਆਦਾ ਹਾਂ, ਇਹਦੀ ਜਿਹੜੀ ਮਾਂ ਸੀ ਉਹਦਾ ਸੁਭਾਅ ਬਹੁਤ ਜਾਣੀ ਤੈਕੜ ਸੀਗੀ, ਗਰਮ ਸੀ, ਇਹ ਬਹੁਤ ਜ਼ਿਆਦਾ ਜਿੰਨੀ ਕਹਿੰਦੇ ਉਹਨਾਂ ਤੇ ਬਾਕੀ ਪੂਛ ਵਗੈਰਾ ਇਹਦੀ ਮਾਂ ਦੀ ਮੰਨ ਲਓ ਵੀ ਪੂਛ ਚਿੱਟੀ ਸੀਗੀ ਜ਼ਿਆਦਾ ਫੁੱਟ ਤੋਂ ਜ਼ਿਆਦਾ।
ਵੀ ਆਮ ਲਾਚੜ ਨਾਲ ਕੰਮ ਦਾ ਗਰਮ ਸੀ ਮਾਂ ਇਹਦੀ, ਇਹ ਠੰਡੀ ਹੈਗੀ ਉਹਦੇ ਚੋਂ। ਠੀਕ ਹੈ ਠੀਕ ਹੈ। ਇਹਦੀ ਮਾਂ ਜਿਹੜੀ ਉਹਦੀ ਪੂਛ ਜ਼ਿਆਦਾ ਚਿੱਟੀ ਸੀ, ਪਰ ਇਹ ਕੱਟੀ ਤੁਹਾਨੂੰ ਜੈਡ ਬਲੈਕ ਦੇ ਵਿੱਚ ਆ ਗਈ।
ਹਾਂ ਹਾਂ, ਜਮਾ ਜੈਡ ਬਲੈਕ ਆ। ਹਾਂ, ਥਣਾ ਥੁਣਾ ਤੋਂ ਲਾ ਲਓ।
ਠੀਕ ਹੈ। ਥਣਾ ਥੁਣਾ ਸਾਈਜ਼ ਕਿਵੇਂ ਲੱਗਿਆ ਬਾਈ ਇਹਦਾ ਤੁਹਾਨੂੰ?
ਹਾਂ ਹਾਂ, ਬਹੁਤ ਵਧੀਆ, ਬਹੁਤ ਵਧੀਆ ਜੀ ਦੇਖੋ।
ਠੀਕ ਆ। ਆਹ ਥਣਾ ਸਾਈਜ਼ ਦੇਖ ਸਕਦੇ ਹੋਗੇ, ਚਾਰ ਥਣ ਪੂਰੇ ਨਿਖੜਵੇਂ ਸੰਨ ਦੇ ਵਿੱਚ ਤੇ ਮੋਟੇ ਥਣਾਂ ਦੇ ਵਿੱਚ।
ਹਾਂ, ਤੇ ਸਿੰਗਾਂ ਤੋਂ ਬਹੁਤ ਵਧੀਆ, ਜਿਹਦੇ ਮਾਂ ਦੇ ਸਿੰਗ ਕੁੰਡੇ ਨਹੀਂ ਸੀਗੇ ਜੀ।
ਹਾਂ, ਸਿੰਗ ਸੁੰਗ ਇਹਦਾ ਪੂਰਾ ਦਿਖਾ ਦਈਏ ਆਪਾਂ ਤੁਹਾਨੂੰ, ਕੁੰਡਿਆ ਪੂਰੇ। ਤੇ ਬਾਈ ਇਹਦੀ ਜੇਕਰ ਆਪਾਂ ਗੱਲ ਕਰੀਏ ਉਮਰ ਦੀ ਤਾਂ ਕੱਟੀ ਦੀ ਉਮਰ ਕਿੰਨੀ ਕੁ ਹੋਊਗੀ?
ਇਹ 13 ਮਹੀਨੇ ਉਮਰ ਹੋ ਗਈ ਜੀ।
ਹਜੇ ਜਿੰਨੀ 1 ਸਾਲ ਤੇ 1 ਮਹੀਨੇ ਦੀ ਉਮਰ ਹੈ ਨਾ।
ਹਾਂਜੀ,
ਤੇ ਤਕਰੀਬਨ ਮੇਰੇ ਹਿਸਾਬ ਨਾਲ ਕੱਦ ਕਿੰਨਾ ਹੋਊਗਾ ਐਸਟੀਮੇਟ, ਜਾਂ ਹੋਊਗਾ 3.5 ਫੁੱਟ ਹੋਣਾ ਚਾਹੀਦਾ ਨਾ।
ਮੌਜ ਨਾਲ ਜੀ ਹੋਣਾ ਚਾਹੀਦਾ ਜੀ।
ਠੀਕ ਹੈ ਠੀਕ ਹੈ। ਬਾਕੀ ਆਪਾਂ ਤੁਹਾਨੂੰ ਡਾਕਟਰ ਸਾਹਿਬ ਨਾਲ ਵੀ ਗੱਲ ਕਰਵਾ ਦੇਣਾਂਗੇ, ਡਾਕਟਰ ਸਾਹਿਬ ਨਾਲ ਹੀ ਨੇਗੇ ਵੀ ਉਹਨਾਂ ਨੇ ਸੀਮਨ ਲਾਇਆ ਸੀਗਾ। ਤੇ ਬਾਈ ਇਹਦੀ ਮਾਂ ਸੀ ਉਹ ਕਿੰਨੇ ਕੁ ਦੁੱਧ ਵਾਲੀ ਸੀਗੀ?
ਇਹਦੀ ਮਾਂ ਮਤਲਬ ਸੀਗੀ ਜੀ 14.5 15 ਦੇ।
ਜਾਣੀ 14-15 ਕੋਲ ਮੱਝ ਸੀਗੀ।
ਹਾਂਜੀ।
ਠੀਕ ਹੈ ਠੀਕ ਹੈ। ਆਜੋ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਈਕ ਲੈ ਲਓ ਤੁਸੀਂ ਨਾਲ ਇਹਦਾ ਇੱਧਰ, ਇਹਨਾਂ ਉਧਰ ਆਵਾਜ਼ ਘੱਟ ਆਉਂਦੀ ਹੈ ਥੋੜੀ ਜੀ। ਤੇ ਡਾਕਟਰ ਸਾਹਿਬ ਇਹ ਜਿਹੜਾ ਸੀਮਨ ਤੁਸੀਂ ਆਪ ਖੁਦ ਲਾਇਆ ਸੀਗਾ?
ਹਾਂਜੀ ਹਾਂਜੀ ਵੀਰੇ, ਆਪਾਂ ਆਪ ਹੀ ਲਾਇਆ ਸੀ।
ਠੀਕ ਆ ਠੀਕ ਆ। ਤੇ ਹੁਣ ਤੱਕ ਤੁਸੀਂ ਜਿਹੜਾ ਬਾਹੂਬਲੀ ਦਾ ਸੀਮਨ ਉਹ ਕਿੰਨਾ ਲਾ ਚੁੱਕੇ ਹੋਗੇ ਐਸਟੀਮੇਟ?
ਬਾਹੂਬਲੀ ਦਾ ਸੀਮਨ ਲੱਗ ਚੁੱਕਿਆ 8-9 ਹਜ਼ਾਰ ਟੀਕਾ ਲੱਗ ਚੁੱਕਿਆ।
8-9 ਹਜ਼ਾਰ।
ਹਾਂ,
ਠੀਕ ਆ। ਤੇ ਉਹਦਾ ਬਾਹੂਬਲੀ ਦਾ ਰਿਕਾਰਡ ਕੀ ਹੈਗਾ?
28 ਕਿਲੋ 640 ਗ੍ਰਾਮ ਰਿਕਾਰਡ ਆ ਮਾਂ ਦਾ।
ਉਹਦੀ ਮਾਂ ਦਾ ਦੁੱਧ ਲਾਈਵ ਮਿਲਕਿੰਗ ਹੋਈ ਵੀ ਆ?
ਲਾਈਵ ਮਿਲਕਿੰਗ ਹੋਈ ਵੀ ਹੈ, ਆਪਣੇ ਪੇਜ ਤੇ ਜਾ ਕੇ ਦੇਖ ਸਕਦਾ ਤੇ ਆਪਣੇ ਫੇਸਬੁੱਕ ਤੇ ਵੀ ਉਹਦੇ ਲਿੰਕ ਪਾਏ ਵੇ ਆ।
ਠੀਕ ਆ ਜੀ ਠੀਕ ਆ।
ਜੇ ਕਿਸੇ ਵੀ ਭਰਾ ਨੂੰ ਡਾਊਟ ਹੋਇਆ ਤਾਂ ਉਹ ਸ਼ੱਕ ਕੱਢ ਸਕਦਾ।
ਉਹ ਮਾਂ ਕਿਹੜੀ ਮਸ਼ਹੂਰ ਮੱਝ ਆ ਕੋਈ?
ਬੀਬੋ ਨਾਮ ਦੀ ਮੱਝ ਆ ਵੀਰੇ।
ਉੱਚੀ ਰੁੜਕੀ ਵਾਲੀ।
ਹਾਂ ਹਾਂ
ਠੀਕ ਆ ਠੀਕ ਆ। ਤੇ ਇਹਦਾ ਹੁਣ ਸੀਮਨ ਤੁਸੀਂ ਫਿਰ ਆਪ ਵੀ ਲਾਉਣੇ ਹੋ ਤੇ ਹੋਰ ਡਾਕਟਰਾਂ ਨੂੰ ਵੀ ਦਿੰਦੇ ਹੋਗੇ?
ਹਾਂ ਹਾਂ ਵੀਰੇ, ਸਾਰੇ ਡਾਕਟਰਾਂ ਆਪਣੇ ਭਰਾਵਾਂ ਦੇ।
ਠੀਕ ਹੈ। ਜੇ ਕੋਈ ਭਰਾ ਮਤਲਬ ਕੋਈ ਸੀਮਨ ਲੈਣਾ ਚਾਹੇ, ਮਤਲਬ ਉਹਨਾਂ ਨੂੰ ਲੱਗੇ ਵੀ ਅਸੀਂ ਵੀ ਘਰ 'ਚ ਚੰਗੇ ਪਸ਼ੂ ਪਾਲਣੇ ਆ, ਤਾਂ ਉਹਦੇ ਵਾਸਤੇ ਆਪਣਾ ਕੋਈ ਸੰਪਰਕ ਨੰਬਰ ਸਾਂਝਾ ਕਰ ਦਿਓ ਜੀ।
ਆਪਣਾ ਨੰਬਰ ਹੈਗਾ ਜੀ 98158 69340, 92564 39130 ਤੇ ਆਪਣਾ ਸੰਪਰਕ ਕਰ ਲਓ।
ਜੀ ਜੀ ਠੀਕ ਹੈ ਠੀਕ ਆ। ਤੇ ਬਾਹੂਬਲੀ ਦੇ ਵੀਰੇ ਅੱਗੇ ਜਿਹੜੀ ਪਿਓ ਵਾਲੀ ਲੈਣਾ ਉਹ ਕਿਹੜਾ ਗਾ?
ਉਹ 1470 10 ਆ।
1470 10। ਤੇ 1470 10 ਦੀ ਜਿਹੜੀ ਮਾਂ ਸੀ ਉਹਦਾ ਕੀ ਰਿਕਾਰਡ ਹੈ?
25 ਕਿਲੋ 100 ਗ੍ਰਾਮ।
ਠੀਕ ਹੈ, ਜਾਣੀ ਜੇ ਕਿਸੇ ਘਰ ਦੇ ਕੋਈ ਇਹੋ ਜਿਹਾ ਬੱਚਾ ਆਉਂਦਾ ਤਾਂ ਉਹਦੀ ਪਿਓ ਦਾ ਰਿਕਾਰਡ, ਉਹਦੇ ਦਾਦੇ ਦਾ ਤੇ ਉਹਦੀ ਨਾਨੀ ਦਾ, ਤਿੰਨ ਪੀੜ੍ਹੀਆਂ ਦਾ ਰਿਕਾਰਡ ਆ ਗਿਆ ਨਾ?
ਸਾਰਾ ਰਿਕਾਰਡ ਪਿਆ ਵੀਰੇ ਆਪਣੇ।
ਠੀਕ ਹੈ, ਠੀਕ ਹੈ। ਸੋ ਇਹ ਸੀਗਾ ਜੀ ਡਾਕਟਰ ਬਲਜਿੰਦਰ ਦਰਾਜ ਤੋਂ, ਵੀਰ ਨਿਰਮਲ ਭੁੱਚੋ ਤੋਂ, ਜਿਨ੍ਹਾਂ ਨੇ ਘਰ ਮਤਲਬ ਬਾਹੂਬਲੀ ਦੇ ਜਿਹੜਾ ਸੀਮਨ ਲਵਾਇਆ ਵਾਗਾ। ਤੇ ਇੱਕ ਡਾਕਟਰ ਸਾਹਿਬ ਆਪਣੇ ਕੋਲ ਤਾਜ ਬੁੱਲ ਵੀ ਆ?
ਆਪਣੇ ਕੋਲ ਹਾਂ ਤਾਜ ਆ ਵੀਰੇ, ਉਹ ਬਾਹੂਬਲੀ ਦਾ ਭਰਾ ਹੈਗਾ।
ਮਾਂ ਵਾਲੇ ਪੱਖ ਤੋਂ?
ਹਾਂ, ਮਾਂ ਵਾਲੇ ਪੱਖ ਤੋਂ।
ਠੀਕ ਆ ਜੀ।
ਤੇ ਉਹਦਾ ਪਿਓ ਸਮਰਾਟ ਆ, ਥੇਮ ਕਿਰੀਆਂ।
ਸੇਮ ਕੇਰੀਆਂ, ਠੀਕ ਆ। ਤੇ ਆ ਮਾਈਕ ਦਿਓ ਵੀਰ ਨੂੰ ਇੱਕ ਵਾਰੀ ਤੁਸੀਂ। ਤੇ ਵੀਰੇ ਜਿਹੜਾ ਡਾਕਟਰ ਸਾਹਿਬ ਤਾਜ ਬੁੱਲ ਆ ਨਾ, ਸਮਰਾਟ ਦਾ ਬੱਚਾ ਹੈਗਾ, ਉਹਦਾ ਸੀਮਨ ਤੁਸੀਂ ਲਵਾਇਆ ਪਸ਼ੂਆਂ ਦੇ ਆਪਣੇ?
ਹਾਂਜੀ।
ਕਿੰਨੇ ਪਸ਼ੂ ਗੱਭਣਾ ਤੋਂ?
ਉਹ ਤੋਂ ਤਿੰਨ ਪਸ਼ੂ ਗੱਭਣ ਆ ਜੀ ਆਪਣੇ।
ਤਿੰਨ ਪਸ਼ੂ ਦਿਖਾ ਦੇਣਾ ਤੁਹਾਨੂੰ। ਵੀਰ ਕੋਲੇ ਕਾਫੀ ਚੰਗੀ ਨਸਲ ਦੇ ਪਸ਼ੂ ਹੈ, ਜਿਨ੍ਹਾਂ ਦੇ ਵਿੱਚੋਂ ਜਿਹੜੀਆਂ ਵੀਰੇ ਲਾਸਟ ਤਿੰਨ ਖੜੇ ਆ ਪਿੱਛੇ ਤੇ।
ਹਾਂਜੀ, ਇੱਕ ਆਹ ਝੋਟੀ ਹੈ ਜੀ।
ਇੱਕ ਤਾਂ ਇਹ ਪਲੂਣ ਕੱਟੀ ਹੈਗੀ ਤੇ ਇੱਕ ਉਧਰ।
ਹਾਂ, ਇੱਕ ਉਹ ਮੱਝ ਖੜੀ ਹੈ।
ਠੀਕ ਹੈ, ਇੱਕ ਉਹ ਮੱਝ ਹੈਗੀ ਜਿਹੜੀ।
ਹਾਂਜੀ।
ਤੇ ਇੱਕ ਹੋਰ ਕਿਹੜੀ ਆ?
ਇਹ ਮੱਝ ਇਹ ਵੀ ਡਾਕਟਰ ਬਲਜਿੰਦਰ ਸਿੰਘ ਦਾ ਆਪਣੇ ਜੋਤ ਸਾਂਭ ਦੀ ਹੈ ਜੀ।
ਠੀਕ ਹੈ, ਠੀਕ। ਇਹ ਜੋਤ ਸਾਂ ਦੀ, ਇਹਦੀ ਤੁਹਾਨੂੰ ਵੱਖਰੀ ਡਿਟੇਲ ਦਵਾਂਗੇ। ਇੱਕ ਇਹ ਮੱਝ ਗੱਭਣਾ ਤਾਜ ਤੋਂ ਤੇ ਇੱਕ ਉਹ ਲਾਸਟ ਵਾਲੀ ਗੱਭਣਾ ਹੈ ਤੇ ਇਹ ਇੱਕ ਜਿਹੜੀ ਆ ਕੱਟੀ ਆ। ਸੋ ਵੀਰ ਨੇ ਘਰ 'ਚ ਤਾਜ ਦਾ ਸੀਮਨ ਵੀ ਲਵਾਇਆ ਤੇ ਬਾਹੂਬਲੀ ਦਾ। ਬਈ ਚੰਗਾ ਲੱਗਿਆ ਰਿਕਾਰਡ ਬੱਚਿਆਂ ਦਾ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਠੀਕ ਆ। ਸੋ ਇਹ ਸੀਗਾ ਜੀ ਬਾਈ ਭੁੱਚੋ ਤੋਂ, ਜਿਨ੍ਹਾਂ ਕੋਲੇ ਆਪਾਂ ਤੁਹਾਨੂੰ ਇੱਕ ਬਾਹੂਬਲੀ ਦੀ ਕੱਟੀ ਦਿਖਾਉਣੀ ਸੀ, ਕਿਉਂਕਿ ਤੁਸੀਂ ਸੀਮਨ ਵਰਤੇ ਤੁਹਾਡੇ ਸਾਹਮਣੇ ਉਹਦੇ ਬੱਚਿਆਂ ਦਾ ਰਿਕਾਰਡ ਹੋਣਾ ਲਾਜ਼ਮੀ ਆ। ਤੇ ਆਉਣ ਵਾਲੇ ਸਮੇਂ 'ਚ ਡਾਕਟਰ ਸਾਹਿਬ ਨਾਲ ਮੇਰੀ ਗੱਲ ਵੀ ਹੋਈ ਸੀਗੀ, ਬਾਹੂਬਲੀ ਦੀਆਂ ਕੱਟੀਆਂ ਨੇ ਉਹ ਤਕਰੀਬਨ 5-5 6-6 ਮਹੀਨੇ ਗੱਭਣਾ ਹੋ ਚੁੱਕੀਆਂ ਨੇਗੀਆਂ ਤੇ ਉਹਨਾਂ ਲਈ ਆਉਣ ਵਾਲੇ ਸਮੇਂ 'ਚ ਲਾਈਵ ਮਿਲਕਿੰਗ ਚਵਾਈ ਹੋਗੀ, ਉਹ ਆਪਣੇ Bhag Singh Farm ਤੇ ਹੀ ਆਪਾਂ ਲਾਈਵ ਮਿਲਕਿੰਗ ਕਰਵਾਵਾਂਗੇ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ। ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਧੰਨਵਾਦ।